ਜਿੰਨੇ ਸਵਾਸ ਉੱਤੋਂ ਲਿਖ ਕੇ ਭੇਜੇ ਸੀ, ਓਨੇ ਇਹਨੇ ਲੈ ਲਏ। ਇੱਕ ਵੀ ਵੱਧ ਨਹੀਂ ਲੈ ਸਕਦਾ, ਇੱਕ ਵੀ ਘੱਟ ਨਹੀਂ ਲੈ ਸਕਦਾ। ਹਾਂ। ਉਹ ਦਰਸ਼ਕੋ, ਮੈਨੂੰ ਇਹ ਤਾਂ ਦੱਸ ਦਿਓ, ਜਿੰਨੇ ਡੇਰੇਦਾਰ ਆ, ਸਾਰਿਆਂ ਦੇ ਦੁਆਲੇ ਪੰਜ ਪੰਜ ਰਫਲਾਂ ਵਾਲੇ ਬੈਠੇ ਆ। ਹਾਂ। ਜਿਹੜੇ ਤੁਹਾਨੂੰ ਇਹ ਗੱਲ ਕਹਿੰਦੇ ਆ, ਉੱਤੋਂ ਲਿਖੇ ਆ, ਉਹਨਾਂ ਨੂੰ ਆਪ ਨੂੰ ਨਹੀਂ ਯਕੀਨ ਵੀ ਸਾਨੂੰ ਨਾ ਕੋਈ ਮਾਰ ਜੇ। ਉਹਨਾਂ ਦੇ ਪੰਜ ਪੰਜ ਬੈਠੇ ਕਿ ਨਹੀਂ ਦੁਆਲੇ? ਤੇ ਜੇ ਉਹਨਾਂ ਨੂੰ ਆਪ ਨੂੰ ਹੀ ਨਹੀਂ ਭਰੋਸਾ ਵੀ ਸਾਡੀ ਉੱਤੋਂ ਲਿਖੀ ਆ ਭਾਈ, ਜਿੰਨੇ ਸਵਾਸ ਅਸੀਂ ਲੈਣੇ ਉਦੋਂ ਹੀ ਮਰਨਾ, ਤਾਂ ਉਹ ਤੁਰ ਕੇ ਤਾਂ ਵਿਖਾਉਣ ਕਿਸੇ ਸੜਕ ਤੇ ਵੀ ਆ ਜਾਂਦੇ ਆ ਭਾਈ ਅਸੀਂ ਬਿਨਾਂ ਸੁਰੱਖਿਆ ਤੋਂ। ਆਪ ਤਾਂ ਸੁਰੱਖਿਆ ਲਈ ਬੈਠੇ ਵੀ ਸਾਨੂੰ ਕੋਈ ਮਾਰ ਨਾ ਜਾਵੇ, ਤੇ ਤੁਹਾਡੇ ਦਿਮਾਗ 'ਚ ਪਾਉਂਦੇ ਵੀ ਉੱਤੋਂ ਲਿਖਿਆ। ਹੁਣ ਹੋਰ ਗੱਲ ਹੋ ਗਈ। ਹਾਂ। ਇੱਕ ਕਲਮ ਤਾਂ ਹੋ ਗਈ ਉਹ। ਹਾਂ। ਇੱਕ ਕਲਮ ਤੁਹਾਡਾ ਭਾਗਿਆ ਲਿਖਣ ਵਾਲੀ ਇੱਥੇ ਬੈਠੀ। ਹਾਂ। ਜਿਹੜੀ ਨੂੰ ਦਰਸ਼ਕੋ ਤੁਸੀਂ ਪਛਾਣਨਾ। ਜਦੋਂ ਉਹ ਕਾਨੂੰਨ ਆਏ ਆ ਤਿੰਨੇ, ਤਿੰਨੇ ਕਾਨੂੰਨਾਂ ਵੇਲੇ ਆ ਗਿਆ ਵੀ ਯਾਰ ਇਹ ਮਤਲਬ ਨਾ ਜਿਹੜਾ ਇਹ ਮਤਲਬ ਜ਼ਮੀਨਾਂ ਇਹ ਖੋਹੀਆਂ ਜਾਣਗੀਆਂ। ਹਾਂ। ਸਾਡੇ ਜਿਹੜੇ ਕਿਸਾਨ ਆਗੂ ਸੀ, ਸਾਨੂੰ ਉਹਨਾਂ ਨੇ ਸੜਕਾਂ ਤੇ ਬਹਾ ਲਿਆ। ਬਹਾ ਕੇ ਸੜਕਾਂ ਤੇ ਸਾਨੂੰ ਦੱਸਤਾ ਵੀ ਯਾਰ ਜੇ ਅਸੀਂ ਨਾ ਹੰਭਲਾ ਮਾਰਿਆ ਤੇ ਸਾਡੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ। ਜੇ ਜ਼ਮੀਨਾਂ ਖੋਹੀਆਂ ਗਈਆਂ, ਤੁਹਾਡੇ ਰੋਟੀ ਜਿਹੜੇ ਤੁਸੀਂ ਪੁਰਖਿਆਂ ਤੋਂ ਲਾ ਕੇ ਰੋਟੀ ਖਾਂਦੇ ਆਏ ਆ ਤੇ ਰੋਟੀ ਜਾਊ। ਬਿਲਕੁਲ। ਜਦੋਂ ਰੋਟੀ ਜਾਣ ਦਾ ਮਸਲਾ ਹੱਲ ਮਤਲਬ ਬਣਿਆ, ਉਦੋਂ ਫਿਰ ਸਾਰਿਆਂ ਨੂੰ ਸਮਝਾਤਾ ਤੇ ਸਾਰੇ ਦਿੱਲੀ ਨੂੰ ਤੁਰ ਪਏ। ਬਿਲਕੁਲ। ਦਿੱਲੀ ਦੀਆਂ ਸੜਕਾਂ ਤੇ ਜਾ ਕੇ ਬਹਿ ਗਏ। ਜਿਹੜੀ ਸੜਕ ਤੋਂ, ਜਿਹੜੀ ਕਲਮ ਤੋਂ ਹਰੇ ਪੈੱਨ ਦੇ ਨਾਲ ਇਹ ਲਿਖਵਾਇਆ ਗਿਆ ਸੀ ਪੂੰਜੀਪਤੀਆਂ ਵੱਲੋਂ ਵੀ ਅਸੀਂ ਜ਼ਮੀਨ ਤੇ ਕਬਜ਼ਾ ਕਰਨਾ, ਆਹ ਕਾਨੂੰਨ ਲਾਗੂ ਕਰ, ਉਹਦਾ ਗਲ ਫੜ ਲਿਆ ਜਾ ਕੇ। ਸਮਝਾਉਣ ਦੇ ਨਾਲ ਤੁਸੀਂ ਗਲ ਫੜ ਲਿਆ ਦਰਸ਼ਕਾਂ ਨੇ ਜਾ ਕੇ ਉਹਦਾ। ਉਸੇ ਹਰੇ ਪੈੱਨ ਦੇ ਨਾਲ ਲਿਖਾਇਆ ਵੀ ਭਾਈ ਇਹ ਜਿਹੜੇ ਕਾਨੂੰਨ ਆ ਅਸੀਂ ਲਾਗੂ ਨਹੀਂ ਕਰਾਂਗੇ। ਇੱਕ ਕਲਮ ਉਹ ਹੈ। ਇੱਕ ਕਲਮ ਨੂੰ ਪਛਾਣਿਆ ਜਾ ਸਕਦਾ, ਉਹਦੇ ਨਾਲ ਲੜਿਆ ਜਾ ਸਕਦਾ, ਉਹਨੂੰ ਬਦਲਿਆ ਜਾ ਸਕਦਾ। ਉਹਦੇ ਨਾਲ ਤੁਹਾਡਾ, ਤੁਸੀਂ ਭਾਗ ਕਹਿ ਦਿੰਦੇ ਆ, ਅਸੀਂ ਕਹਿੰਦੇ ਵੀ ਤੁਹਾਡਾ ਜਿਹੜਾ ਸਾਰਾ ਉਹ ਬਦਲਿਆ ਜਾ ਸਕਦਾ, ਤੁਹਾਡਾ ਜਿਹੜਾ ਤੁਹਾਡੀ ਨੌਕਰੀ ਮਿਲਣੀ ਹੈ ਕਿ ਨਹੀਂ ਮਿਲਣੀ, ਤੁਹਾਨੂੰ ਮਤਲਬ ਮੁੱਲ ਵਾਜਬ ਮਿਲਣਾ ਕਿ ਨਹੀਂ ਮਿਲਣਾ। ਇੱਕ ਕਲਮ ਉਹ ਹੈ, ਇੱਕ ਕਲਮ ਉਹ ਹੈ ਜਿਹਨੂੰ ਨਾ ਅਸੀਂ ਜਾਣਦੇ ਹਾਂ, ਨਾ ਅਸੀਂ ਪਛਾਣਦੇ ਹਾਂ। ਸਾਨੂੰ ਉਹ ਮਹਾਂਪੁਰਸ਼ਾਂ ਨੇ ਦੱਸਤੀ, ਉਹਨਾਂ ਨੂੰ ਆਪ ਨੂੰ ਉਹਦੇ ਤੇ ਭਰੋਸਾ ਹੈ ਨਹੀਂਗਾ। ਹੁਣ ਤੁਸੀਂ ਕਿਹੜੀ ਕਲਮ ਦੇ ਆਖੇ ਲੱਗਣਾ, ਇਹ ਦਰਸ਼ਕਾਂ ਤੇ। ਇਸੇ ਤਰ੍ਹਾਂ ਇਹ ਕਲਮ ਜੋਤਿਸ਼ ਵਾਲੀ ਹੈ ਜਿਹੜੀ, ਇਹ ਵੀ ਇਹ ਦੱਸੀ ਜਾਂਦੀ ਹੈ, ਕਿਉਂਕਿ ਇਹਨਾਂ ਕਈ ਜੋਤਸ਼ੀਆਂ ਕੋਲੇ ਉੱਠ ਜਾਂਦੇ। ਮਤਲਬ ਤੁਸੀਂ, ਮੈਂ ਇੱਕ ਹੋਰ ਦੱਸਾਂ ਤੁਹਾਨੂੰ ਅੰਕੜਾ, ਜਿਹੜਾ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, 34.61 ਬੱਚੇ ਭਾਰਤ 'ਚ ਮਰਦੇ ਆ 1 ਸਾਲ ਦੇ ਹੁੰਦਿਆਂ ਹੁੰਦਿਆਂ। 34.61 ਬੱਚਿਆਂ 'ਚੋਂ 17 ਕੁ ਬੀਬੀਆਂ ਚਲੀਆਂ ਗਈਆਂ ਮਹਾਂਪੁਰਸ਼ਾਂ ਕੋਲੇ। ਉਹ ਕਹਿੰਦੇ, ਬੀਬਾ ਜਿੰਨੀ ਕੁ ਲਿਖੀ ਸੀ ਓਨੀ ਕੁ ਭੋਗਣੀ।
ਅਸੀਂ ਸਾਡੇ ਹਥਿਆਰ ਅਸੀਂ ਸਿੱਟ ਤੇ, ਅਸੀਂ ਘਰੇ ਆ ਕੇ ਬਹਿ ਗਏ ਵੀ ਜੋਰਡੀ ਜੀ ਜਿੰਨੀ ਕੁ ਲਿਖੀ ਸੀ ਉਨੀ ਕੁ ਠੀਕ ਆ। 10 ਕੁ ਉਹਦੇ ਕੋਲੇ ਚਲੇ ਗਏ ਜੋਤਸ਼ੀ ਕੋਲੇ। ਜੋਤਸ਼ੀ ਕਹਿੰਦਾ ਭਾਈ ਅੱਠਵਾਂ ਘਰ ਜ਼ਿੰਮੇਵਾਰ ਹੈ, ਐਂ ਕਰਕੇ ਆਹ ਕਰ ਲਓ, ਜੇ ਬਚ ਗਿਆ ਬਚ ਗਿਆ, ਨਹੀਂ ਤਾਂ ਆਹ ਜ਼ਿੰਮੇਵਾਰ ਬੈਠਾ। ਉਹਨੇ ਕੁਛ ਨਾ ਕੁਛ ਤੁਹਾਡੀ ਜੇਬ ਚੋਂ ਕੱਢ ਲੈਣਾ, ਬਾਬੇ ਨੇ ਵੀ ਕੁਛ ਨਾ ਕੁਛ ਤੁਹਾਡੀ ਜੇਬ ਚੋਂ ਕੱਢ ਲੈਣਾ। ਪੰਜ ਸੱਤ ਹੋਰ ਲਾ ਲਓ ਕਿਸੇ ਕੋਲੇ ਚਲੇ ਗਏ, ਕਿਸੇ ਹੋਰ ਸ਼ਿਵਮ ਬਾਬੇ ਕੋਲੇ, ਆ ਮੋਗੇ ਵਾਲੇ ਕੋਲੇ। ਉਹਨੇ ਵੀ ਦੱਸਤਾ ਵੀ ਭਾਈ ਇਹ ਆਏ ਆ ਤੇ ਆਏ ਆ। ਉਹਦੇ ਚੋਂ ਪੰਜ ਕੁ ਬੰਦੇ ਆ ਜਿਹੜੇ ਆਂਦੇ ਯਾਰ ਅਸੀਂ ਨਹੀਂ ਇਹਨੂੰ ਮੰਨਦੇ, ਅਸੀਂ ਤਾਂ ਭਾਈ ਸਿਹਤ ਮੰਤਰੀ ਦੇ ਜਾ ਕੇ ਗਲ ਪੈਂਦੇ ਆ ਵੀ ਯਾਰ ਇੰਨੇ ਬੱਚੇ ਕਾਹਤੋਂ ਮਰਦੇ। ਹੁਣ ਸਿਹਤ ਮੰਤਰੀ ਕੋਲੇ ਚਲੇ ਗਏ, ਬੰਦੇ ਗਏ ਪੰਜ, 34 ਚੋਂ ਪੰਜ, 34 ਮਰਦੇ ਆ ਨਾ, ਪੰਜ ਬੰਦੇ ਗਏ। ਉਹਦੇ ਕੋਲੇ ਤਿੰਨ ਖੜੇ ਆ ਆਪਦੇ ਜਿਹੜੇ ਉਹ ਡਾਂਗਾਂ ਵਾਲੇ। ਉਹ ਕਹਿੰਦਾ ਤਿੰਨੇ ਜਾਓ, ਇਹਨਾਂ ਤਿੰਨ ਤਿੰਨ ਮਾਰੋ ਮੋਹਰਾਂ 'ਚ। ਪੰਜ ਬੰਦੇ ਆ, ਤਿੰਨ ਤਿੰਨ ਮੋਹਰਾਂ 'ਚ ਖਾ ਕੇ ਘਰ ਆ ਗਏ। ਮੁਕੱਦਮੇ ਦਰਜ ਕਰਤੇ, ਕਿਤੇ ਕੁਛ ਕਰਤਾ, ਕਿਤੇ ਕੁਛ ਕਰਤਾ, ਜਾਣੀ ਉਹਨਾਂ ਦੀ ਸੁਣਵਾਈ ਨਹੀਂ ਹੋਈ ਕਿਉਂਕਿ ਗਿਣਤੀ ਘੱਟ ਸੀ। ਉਹ ਦਰਸ਼ਕੋ, ਜੇ 34 ਦੇ 34 ਜਾ ਕੇ ਗਲ ਪੈਂਦੇ ਤਾਂ ਸਿਹਤ ਮੰਤਰੀ ਨੂੰ ਸੋਚਣਾ ਪੈਣਾ ਸੀ ਕਿ ਨਹੀਂ ਪੈਣਾ? ਆਹੀ ਰੌਲਾ। ਇਹ ਵੱਟਾਂ ਸਾਰੀਆਂ ਸਾਡੇ ਮੂਹਰੇ ਤਾਂ ਬਣਾਈਆਂ ਗਈਆਂ, ਇਹਨਾਂ ਨੂੰ ਖੁੱਲ੍ਹੀ ਆਗਿਆ ਚੈਨਲਾਂ ਤੇ ਹੋਰ ਸਾਰੇ ਕਾਸੇ ਤੇ ਤਾਂ ਮਿਲੀ ਵੀ ਇਹਨੇ ਸਰਕਾਰ ਬੰਦ ਕਰ ਸਕਦੀ ਹੈ। ਆਹ ਜਿਹੜੇ ਵੱਛੀਕਰਨ ਵਾਲੇ ਤੇ ਦੂਜੇ ਸਾਰੇ, ਸਾਡੀ ਧਾਰਾ 51 ਇਹੀ ਕਹਿੰਦੀ ਹੈ ਵੀ ਬੰਦ ਕਰੋ ਇਹਨਾਂ ਨੂੰ। ਇਹ ਬੰਦ ਕਰ ਸਕਦੇ ਆ, ਪਰ ਬੰਦ ਕਿਉਂ ਨਹੀਂ ਕਰਦੇ? ਕਿਉਂਕਿ ਇਹ ਤਾਂ ਇਹਨਾਂ ਦਾ ਫਾਇਦਾ ਕਰਦੇ ਆ, ਬੰਦ ਕਿਵੇਂ ਕਰਨਗੇ? ਉਹਨਾਂ ਨੂੰ ਉਸ ਚੱਕਰ 'ਚ ਉਲਝਾਈ ਬੈਠੇ ਆ ਜਿਹਦੇ 'ਚ ਉਸ ਅਸਲੀ ਥਾਂ ਤੇ ਉਂਗਲ ਨਹੀਂ ਜਾਂਦੀ। ਜੇ ਸਾਰੇ ਬੰਦੇ ਕਿਸਾਨ ਜਥੇਬੰਦੀ ਵਾਂਗੂ ਸੋਚ ਕੇ ਉਸੇ ਦਾ ਘਰ ਘੇਰ ਲੈਂਦੇ ਆ ਜਿਹੜਾ ਜ਼ਿੰਮੇਵਾਰ ਆ, ਤੇ ਚੀਕਾਂ ਪੈ ਜਾਣਗੀਆਂ, ਉਹਨੂੰ ਕੰਮ ਕਰਨਾ ਪਊਗਾ। ਆਹੀ ਮਸਲਾ।
ਅੱਛਾ, ਜਿਵੇਂ ਜੋਤਿਸ਼ ਦੇ ਨਾਲ ਹੀ ਜੁੜਿਆ ਵਾ ਨਗ, ਉਹ ਦੇਖ ਲੈਂਦੇ ਆ ਕਿ ਆਹ ਨਹੀਂ ਤਾਂ ਆਹ ਨਗ ਪਾਉਣ ਦੀ ਲੋੜ ਹੈ, ਤੇਰਾ ਆਹ ਡਾਊਨ ਹੈ, ਤੈਨੂੰ ਆਹ ਨਗ ਪਾਉਣ ਦੀ ਲੋੜ ਹੈ, ਆਹ ਪਾਉਣ ਦੀ, ਉਹ ਮਤਲਬ ਨਗਾਂ ਨਾਲ ਫਰਕ ਪੈਂਦਾ?
ਕੱਲੇ ਨਗ ਨਾਲ ਕਿਉਂ?
ਹਾਂ।
ਕੋਈ ਕਹਿੰਦਾ ਜੀ ਤਾਸ਼ ਦੇ ਕਾਰਡ ਵੇਖ ਕੇ ਦੱਸ ਦੂੰ, ਪੱਤੇ ਦੇਖ ਕੇ ਦੱਸ।
ਹਾਂ।
ਕੋਈ ਕਹਿੰਦਾ ਮੇਰਾ ਤੋਤਾ ਦੱਸੂ, ਕੋਈ ਕਹਿੰਦਾ ਮੇਰਾ ਆਕਟੋਪਸ ਦੱਸੂ, ਕੋਈ ਕਹਿੰਦਾ ਕੁਛ ਦੱਸੂ, ਹਾਂ। ਕੋਈ ਕਹਿੰਦਾ ਕੁਛ ਦੱਸੂ। ਹਰੇਕ ਦੁਕਾਨਦਾਰੀ ਦਾ ਲੁੱਟਣ ਦਾ ਢੰਗ ਤਰੀਕਾ ਵੱਖਰਾ।
ਠੀਕ ਹੈ।
ਨਗਾਂ ਵਾਲਿਆਂ ਦੀ ਸੁਣ ਲਓ ਹੁਣ ਗੱਲ।
ਹਾਂ।
ਉਹ ਨਗਾਂ ਵਾਲੇ ਤਾਂ ਸਾਰੇ ਆਪ ਚੀਕਾਂ ਮਾਰ ਕੇ, ਜਿਹੜੇ ਨਗ ਵੇਚਦੇ ਸੀ, ਜਿਨ੍ਹਾਂ ਦੀ ਦੁਕਾਨ 'ਚ ਸਭ ਤੋਂ ਵੱਧ ਨਗ ਪਏ ਸੀ ਗੁਜਰਾਤ 'ਚੋਂ, ਛੱਡ ਕੇ ਭੱਜ ਗਏ।
ਕਿਉਂ?
ਉਹ ਕਰਜ਼ਾ ਵੱਧ ਲੈ ਲਿਆ, ਚੁਕਾਇਆ ਗਿਆ ਨਹੀਂ, ਨਗਾਂ ਦੀ ਵਿਕਣ ਦੀ ਗਿਣਤੀ ਘਟ ਗਈ। ਮੋਦੀ ਸੀਗੇ ਸਾਰੇ ਉਹ ਜਿਹੜੇ ਭੱਜੇ। ਉਹ ਨੀਰਵ ਮੋਦੀ ਤੇ ਸਾਰੇ ਨਗਾਂ ਵਾਲੇ ਹੀ ਸੀ।
ਸਭ ਭੱਜ ਗਏ। ਜੇ ਉਹਨਾਂ ਨੂੰ ਪਤਾ ਹੈ ਉਹ ਤਾਂ ਕੁਆਂਟਲ ਦਾ ਨਗ ਵੀ ਪਾ ਸਕਦੇ ਸੀ ਆਪਦੇ ਸਰੀਰ ਤੇ, ਇਹ ਤਾਂ ਨਿੱਕਾ ਜਿਹਾ ਪਾਉਂਦੇ ਆ ਤਾਂ ਯਾਰ ਜਿਹੜੇ ਨਗਾਂ ਦਾ ਵਪਾਰ ਕਰਦੇ ਤਾਂ ਭਾਵੇਂ ਕੁਆਂਟਲ ਦਾ ਰੱਖ ਲੈਂਦੇ। ਉਹਨਾਂ ਦੀਆਂ ਕਾਹਤੋਂ ਚੀਕਾਂ ਪੈ ਗਈਆਂ ਫਿਰ, ਭੱਜ ਕਾਹਤੋਂ ਗਏ ਸਾਰੇ ਉਹ? ਜੇ ਸਰਚ ਮਾਰੋ ਵੀ ਨਗ ਵੇਚਣ ਵਾਲੀਆਂ ਦੁਕਾਨਾਂ ਕਿੰਨੀਆਂ ਗੁਜਰਾਤ ਚ ਬੰਦ ਹੋਈਆਂ, ਕਿਉਂ ਹੋਈਆਂ?
ਤੁਹਾਡੇ ਕਹਿਣ ਦਾ ਨਗ ਨਾਲ ਕੋਈ ਫਰਕ ਨਹੀਂ?
ਮੈਂ ਨਾ ਯਾਰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ।
ਸਿਰਫ ਫਰਕ ਇੰਨਾ ਹੀ ਆ ਵੀ ਸਾਡੇ ਦਿਮਾਗ ਨੂੰ ਵਹਿਮ ਪਾਉਣ ਵਾਸਤੇ ਇਹ ਕਹਿੰਦੇ ਵੀ ਤੁਹਾਡੇ ਤੇ ਸੂਰਜ ਦਾ ਪ੍ਰਭਾਵ ਪੈ ਗਿਆ ਤੁਹਾਡੇ ਤੇ। ਅਸੀਂ ਵੀ ਕਹਿੰਦੇ ਪੈਂਦਾ। ਸੂਰਜ ਦਾ ਵੀ ਪੈਂਦਾ, ਬ੍ਰਹਿਸਪਤੀ ਦਾ ਵੀ ਪੈਂਦਾ, ਚੰਦਰਮਾ ਦਾ ਵੀ ਪੈਂਦਾ, ਪੈਂਦਾ। ਪਰ ਅਸੀਂ ਇਹ ਨਹੀਂ ਪੈਂਦੇ ਵੀ ਤੁਹਾਡੇ ਤੇ ਵੱਖਰਾ ਪੈਂਦਾ ਤੇ ਮੇਰੇ ਤੇ ਵੱਖਰਾ ਪੈਂਦਾ। ਬੈਠੇ ਅਸੀਂ ਕੋਲੇ ਆ, ਸਾਡੇ ਤੇ ਹੋਰ ਤੇ ਵੱਖਰਾ ਪੈਂਦਾ, ਹੋਰ ਤੇ ਵੱਖਰਾ। ਜੋਤਸ਼ੀ ਇਸ ਕਰਕੇ ਰੁਪਈਏ ਜੇਬ ਚੋਂ ਕੱਢਦੇ ਆ ਵੀ ਇਹਦੇ ਤੇ ਵੱਖਰਾ ਪੈਂਦਾ ਜੀ, ਇਹਦੇ ਤੇ ਵੱਖਰਾ ਪੈਂਦਾ। ਆਹ ਰੌਲਾ ਵੀ ਜੇ ਧੁੱਪ ਦੱਖਣੀ ਅਫਰੀਕਾ ਵਾਲਿਆਂ ਨੂੰ ਘੱਟ ਲੱਗਦੀ ਹੈ, ਉਹ 50 ਡਿਗਰੀ ਤੇ ਵੀ ਕੰਮ ਕਰਦੇ ਰਹਿੰਦੇ ਆ, ਉਹਨਾਂ ਦੇ ਉੱਥੋਂ ਵਾਤਾਵਰਨ ਨੇ ਉਹਨੂੰ ਇੰਨਾ ਕਰੜਾ ਕਰਤਾ ਵੀ ਉਹ ਧੁੱਪ ਨੂੰ ਸਹਿਣ ਯੋਗ ਸਰੀਰ ਉਹਨਾਂ ਸਾਰਿਆਂ ਦਾ ਹੀ ਹੋ ਗਿਆ, ਰੰਗ ਵੀ ਉਹਨਾਂ ਦਾ ਕਾਲਾ ਹੋ ਗਿਆ। ਤੇ ਅੰਗਰੇਜ਼ ਨੂੰ 50 ਡਿਗਰੀ 'ਚ ਕੰਮ ਕਰਨ ਲਾ ਦਿਓ, ਮਰ ਜੂ, ਉਹ ਕੰਮ ਨਹੀਂ ਕਰ ਸਕਦਾ, ਕਿਉਂਕਿ ਉਹਦਾ ਵਾਤਾਵਰਨ ਆ ਜਿਹੜਾ ਸਾਰੇ ਅੰਗਰੇਜ਼ਾਂ ਨੂੰ, ਉਹਨਾਂ ਦਾ ਰੰਗ ਵੀ ਗੋਰਾ, ਉਹਨਾਂ ਤੇ ਸੂਰਜ ਦਾ ਪ੍ਰਭਾਵ ਸਾਰਿਆਂ ਤੇ ਇੱਕੋ ਜਿਹਾ ਪੈਂਦਾ, ਕਿਸੇ ਤੇ ਐਂ ਨਹੀਂ ਵੀ ਤੁਹਾਡੇ ਤੇ ਵੱਖਰਾ ਪੈਂਦਾ, ਮੇਰੇ ਤੇ ਵੱਖਰਾ।